ਬਾਈ ਆਹੀ ਕੁਦਰਤ ਹੈ ਯਾਰ, ਸਰਬੱਤ ਦਾ ਭਲਾ ਵੀ ਮੰਗਦੇ ਆ।
ਕੁਦਰਤ ਆਪਦੀ ਅੰਦਰ ਗੱਲਾਂ ਵਾਲਾ, ਕੁਦਰਤ ਇੱਥੇ ਸੜਕ ਦੇ ਸਾਰੇ ਤੇ ਲਿਆ ਕੇ ਲਾਉਣੀ ਆ ਕੁਦਰਤ। ਓਏ ਆਹ ਖੇਲ ਲੈ, ਪਾਣੀ ਵਾਲੀ ਖੇਲ ਡੰਗਰਾਂ ਵਾਸਤੇ ਹੁੰਦੀ ਹੈ ਇਹ ਜੀ, ਬੂਟੇ ਲਾ ਰੱਖਿਆ
ਉਹ ਭਰਾਵਾ, ਹੋਰ ਬਥੇਰੇ ਸਾਧਨ ਹੈ। ਉਹ ਪਹਿਲਾਂ ਬਾਈ ਆਹ ਦੇਖੋ ਯਾਰ, ਸਾਰੇ ਵੀਡੀਓ ਦੇਖਦੇ ਹੋਣੇ ਤੁਸੀਂ। ਐਂ ਤਾਂ ਦੇਖੋ ਯਾਰ ਬਾਈ ਯਾਰ, ਆਹ ਚੀਜ਼ ਮੇਰੇ ਕੋਲੇ ਵਾਧੂ ਖੜੀ ਸੀ, ਠੀਕ ਹੈ, ਵਾਧੂ ਸੀ।
ਕੀ ਹਾਲ ਆ ਬਾਈ ਜਸਵੀਰ?
ਹੋਰ ਠੀਕ ਆ ਬਾਈ।
ਤੂੰ ਦੱਸ ਕਿਵੇਂ, ਠੀਕ ਹੈ?
ਕਾਇਮ ਆ ਬਾਈ, ਕਾਇਮ ਆ।
ਉਹ ਕੀ ਆ, ਮਿੱਟੀ 'ਚ ਪੱਟੀ ਨਾ ਰਹਿਣਾ ਤੂੰ ਯਾਰ ਰੋਜ਼, ਕੋਈ ਕੰਮ ਧੰਦਾ ਕਰ ਲਾ, ਵਿਹਲਾ ਤੁਰਿਆ ਫਿਰਦਾ ਮੈਂ।
ਹੋਰ ਬਾਈ ਕੀ ਕਰੀਏ ਕੰਮ? ਕੰਮ ਕਰਕੇ ਕੀ ਕਰਾਂਗੇ? ਬਹੁਤ ਕੁਝ ਦਿੱਤਾ ਹੋਇਆ ਯਾਰ ਬਾਈ ਯਾਰ ਹਨਾ ਬਾਬੇ ਨੇ, ਕਿਰਪਾ ਉਹਦੀ।
ਉਹ ਨਹੀਂ, ਫਿਰ ਵੀ ਕੋਈ ਬੰਦਾ ਕੰਮ ਤੇ ਲੱਗਿਆ ਹੋਵੇ, ਚੱਲ ਚਾਰ ਬੰਦੇ ਸ਼ਲਾਘਾ ਵੀ ਕਰਦੇ ਨੇ। ਹੁਣ ਇੱਥੇ ਤੈਨੂੰ ਪਿੰਡ ਦੇ ਗਾਲਾਂ ਹੀ ਦਿੰਦੇ ਨੇਗੇ, ਉੱਥੇ ਬਹਿ ਜਾ ਨਾ ਉਰੇ ਬਹਿ ਜਾ, ਮੈਂ ਤੈਨੂੰ ਵੀ ਦੇਖਦਾ ਰੋਜ਼ ਹੀ।
ਨਹੀਂ ਫਿਰ ਹੋਰ ਬਾਈ ਕੰਮ ਕਰਕੇ ਆਪਾਂ ਕਰਨਾ ਕੀ ਆ? ਆਪਣਾ ਹਨਾ ਵਧੀਆ ਸਰੀ ਜਾਂਦਾ ਬਾਬੇ ਦੀ ਕਿਰਪਾ ਨਾਲ, ਪਰ ਕੰਮ ਕਰਨ ਵਾਲਿਆਂ ਨੇ ਕਿਹੜਾ ਵੀ ਚੰਨ ਤੇ ਪਲਾਟ ਲੈ ਲਏ, ਉਹ ਵੀ ਤਾਂ ਕਣਕ ਦੀਆਂ ਰੋਟੀ ਖਾਂਦੇ ਆ, ਆਪਾਂ ਖਾਈ ਜਾਂਦੇ ਆ।
ਉਹ ਇੱਥੇ ਫਾਇਦਾ ਨਹੀਂ ਬਾਈ ਤੇਰੇ ਕੋਈ ਦਾ ਕੋਈ ਬੜਾ ਲਾਇਆ ਦਾ ਪੌਦਿਆਂ ਦਾ, ਇੱਥੇ ਬਾਹਰ ਡੰਗਰ ਹੋਣਗੇ, ਹੁਣ ਚੱਬ ਜਾਣਗੇ ਫਿਰ।
ਬਾਈ ਪੌਦੇ ਦੇ ਬਾਹਲੇ ਫਾਇਦੇ ਆ। ਜੇਕਰ ਨਾ ਤੁਸੀਂ ਆਹ ਚੀਜ਼ਾਂ ਨੂੰ, ਆਪਾਂ ਰੋਜ਼ ਗੁਰਬਾਣੀ ਦੇ ਵਿੱਚ ਵੀ ਪੜ੍ਹਦੇ ਆ। ਜਾਨਾ ਬਾਈ ਗੁਰੂ ਘਰ ਜਾਨਾ?
ਜਾਨਾ, ਮੈਂ ਗੁਰੂ ਘਰ ਜਾਨਾ, ਮੈਨੂੰ ਪਤਾ, ਮੈਂ ਰੋਜ਼ ਮੱਥਾ ਰੋਜ਼
ਗੁਰੂ ਘਰ ਤਾਂ ਜਾਂਦੇ ਆ ਬਾਈ, ਉੱਥੇ ਸ਼ਬਦ ਲਿਖਿਆ ਹੁੰਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਾਈ ਉਹ ਸੁਣਦਾ ਨਹੀਂ ਬਾਈ?
ਸੁਣਦਾ, ਮੈਂ ਰੋਜ਼ ਪੜ੍ਹ ਕੇ ਆਉਣਾ, ਰੋਜ਼ ਬਾਬੇ ਦੀ ਸੁਣਦਾ ਮੈਂ, ਰੋਜ਼ ਬਾਬਾ ਪੜ੍ਹਦਾ ਪਾਠ ਉੱਥੇ।
ਬਾਬਾ ਪੜ੍ਹਦਾ ਹੈ।
ਹਾਂ।
ਪਰ ਆਪਾਂ ਨਹੀਂ ਸੁਣਦੇ। ਫਿਰ ਉੱਥੇ ਬਾਈ ਇਹ ਵੀ ਲਿਖਿਆ ਹੋਇਆ, ਬਲਿਹਾਰੀ ਕੁਦਰਤ ਵਸਿਆ। ਉਹ ਬਾਈ ਆਹੀ ਕੁਦਰਤ ਹੈ ਯਾਰ, ਸਰਬੱਤ ਦਾ ਭਲਾ ਵੀ ਮੰਗਦੇ ਆ।
ਕੁਦਰਤ ਆਪਦੀ ਅੰਦਰ ਗੱਲਾਂ ਵਾਲਾ, ਕੁਦਰਤ ਇੱਥੇ ਸੜਕ ਦੇ ਸਾਰੇ ਤੇ ਲਿਆ ਕੇ ਲਾਉਣੀ ਆ ਕੁਦਰਤ।
ਆ ਜਾ, ਆ ਜਾ।
ਕੀ ਅੱਗੇ ਬਸ ਮੈਂ ਤਾਂ ਕੀ ਕਰਨਾ, ਮੈਂ ਜਾਨਾ, ਮੈਨੂੰ ਤਾਂ ਕੰਮ ਬਾਹਲੇ ਨੇ।
ਅੰਦਰ ਵੀ ਦਿਖਾ ਦੇਣਾ।
ਮੈਂ ਕਿਹੜਾ ਵਿਹਲਾ ਗਾ।
ਆ ਜਾ, ਆ ਜਾ, ਆ ਜਾ, ਆ ਜਾ।
ਬਾਹਲੇ ਨੇਗੇ, ਇੰਨਾ ਟਾਈਮ ਕਿੱਥੇ ਆਉਣ ਦਾ ਮੈਨੂੰ ਇੱਥੇ।
ਤੂੰ ਹੁਣ ਕਹਿੰਦਾ ਵੀ ਅੰਦਰ ਨਹੀਂ ਲਾਏ। ਆ ਜਾ, ਆ ਜਾ।
ਓਏ ਆਹ ਖੇਲ ਲੈ, ਪਾਣੀ ਵਾਲੀ ਖੇਲ ਡੰਗਰਾਂ ਵਾਸਤੇ ਹੁੰਦੀ ਹੈ ਇਹ ਜੀ, ਬੂਟੇ ਲਾ ਰੱਖਿਆ
ਉਹ ਭਰਾਵਾ, ਹੋਰ ਬਥੇਰੇ ਸਾਧਨ ਹੈ, ਉਹ ਸਾਧਨ ਪਏ ਆ ਪਾਣੀ ਪਿਲਾਉਣ ਵਾਲੇ ਤਾਂ।
ਉਹ ਲੈ ਜਾ ਤੇ ਓਏ ਯਾਰ, ਤੂੰ ਇਹ ਤਾਂ ਬੌਲੇ ਦੀਆਂ ਗੱਲਾਂ ਕਰਦਾ ਤੂੰ, ਦੇਖ ਲੈ।
ਓਏ ਆਪਣੀ ਜ਼ਿੰਦਗੀ ਆ ਭਰਾਵਾ ਇਹ।
ਓਏ ਹੋਰ ਨਾ ਕਿਸੇ ਨੂੰ ਦਿਖਾ ਦੀਂ, ਲੋਕ ਕੀ ਆਖਣਗੇ ਵੀ ਡੰਗਰਾਂ ਵਾਲੀ ਪਾਣੀ ਵਾਲੀ ਖੇਤ 'ਚ ਪੌਦੇ ਲਾਏ ਪਏ ਨੇ।
ਬਾਈ ਯਾਰ, ਆ ਜਿਹੜੇ ਵੀਡੀਓ ਦੇਖਦੇ ਆ ਨਾ, ਆ ਭਰਾਵਾਂ ਨੂੰ ਦੱਸ ਦਿਓ, ਓਏ ਭਰਾਵੋ, ਉਹ ਰੋਜ਼ ਗੁਰੂ ਘਰ ਜਾਣਾ ਹੈ, ਸਾਡੇ ਗੁਰੂ ਨਾਨਕ ਪਾਤਸ਼ਾਹ ਕੀ ਕਹਿੰਦੇ ਆ, ਪਵਨ ਗੁਰੂ
ਉਹ ਆਹ ਢੋਲੀ ਵੱਡੇ ਪਿੰਡ ਲੈ, ਉਹ ਪਾਈਆਂ ਢੋਲਤੀ, ਇਹ ਪਾਣੀ ਵਾਲਾ ਢੋਲੀ ਖਰਾਬ ਕਰਿਆ ਪਹਿਲੇ ਵੱਢ ਕੇ।
ਓਏ ਆ ਇਹਨੂੰ ਸੁਣ ਲਓ, ਆਪਾਂ ਕਹਿੰਦੇ ਆ ਵੀ ਬਿਮਾਰੀਆਂ ਵਧੀ ਜਾਂਦੀਆਂ ਅੱਜ ਕੱਲ੍ਹ, ਹਨਾ? ਬਿਮਾਰੀਆਂ ਕਿਉਂ ਵਧੀ ਜਾਂਦੀਆਂ? ਸਾਰਾ ਕਾਰਨ ਹੀ ਇਹ ਹੈ।
ਤਾਂ ਖਾਣੇ ਪੀਣੇ ਸਹੀ ਨਹੀਂ ਹੈਗੇ ਬਸ ਲੋਕਾਂ ਦੇ।
ਖਾਣੇ ਪੀਣੇ ਸਹੀ ਨਹੀਂ ਹੈਗੇ, ਆ ਨਹੀਂ ਲਾਹੁੰਦੇ ਆਪਾਂ।
ਜੇ ਆਪਾਂ ਆਹ ਲਾ ਦਈਏ ਨਾ, ਤੇ ਭਰਾਵਾ ਅੱਧੀਆਂ ਬਿਮਾਰੀਆਂ ਰਹਿ ਜਾਣ। ਆਹ ਨਿੰਮ ਆ ਨਾ, ਨਿੰਮ ਆਪਣੇ ਘਰਾਂ ਦੇ ਵਿੱਚ ਸਾਰੇ ਕਿੰਨੇ ਹੁੰਦੇ ਸੀ ਨਿੰਮ।
ਇਹ ਦਰਖਤ ਜਿਹਾ ਕਾਹਦਾ ਗਾ?
ਇਹ ਵੀ ਬਈ ਆਪਦੇ ਆਪਦੇ ਰੰਗ ਆ, ਇਹਦੇ ਵੱਖਰੇ ਰੰਗ ਆ, ਕੁਦਰਤ ਦੇ ਰੰਗ ਆ। ਜਿਹੜਾ ਗੁਰਬਾਣੀ ਦੇ ਵਿੱਚ ਆਪਾਂ ਰੋਜ਼ ਪੜ੍ਹਦੇ ਆ ਨਾ, ਕੁਦਰਤ ਦੀ ਵਡਿਆਈ ਕੀ ਆ।
ਇੱਧਰ ਵੀ ਜੰਗਲ ਜਿਹਾ ਲਾ ਰੱਖਿਆ ਤੈਂ।
ਆ ਜਾਓ, ਆ ਜਾਓ।
ਘਰੇ ਸਾਰਾ ਜੰਗਲੀ ਬਣਾ ਰੱਖਿਆ, ਮੈਨੂੰ ਲੱਗਦਾ ਘਰ ਤਕੜਾ ਇਹ।
ਓਏ ਆ ਜਾ, ਫੇਰ ਕੀ ਗੱਲ ਹੈ, ਫੇਰ ਕੀ ਗੱਲ, ਪ੍ਰਮਾਤਮਾ ਨੇ ਦਿੱਤਾ ਤੇ ਆਪਾਂ ਲਾਈ ਜਾਂਦੇ ਆ।
ਉਹ ਇੱਥੇ ਕੋਈ ਸੱਪ ਜਿਹੜਾ ਉਹ ਹੁਣ ਲੜ ਜੂ ਤੇਰੇ ਤੇ, ਝਾਕੀ ਜਾਏਗਾ ਮਗਰੋਂ ਫਿਰ।
ਹੁਣ ਇੱਕ ਪਾਸੇ ਤਾਂ ਆਪਾਂ ਕਹੀ ਜਾਂਦੇ ਆ ਬਈ ਆਪਾਂ ਹਨਾ ਬਿਮਾਰੀਆਂ ਨਾਲ ਜੂਝੀ ਜਾਂਦੇ ਆ ਵੀ ਸਾਨੂੰ ਪਿਓਰ ਨਹੀਂ ਖਾਣ ਨੂੰ ਮਿਲਦਾ, ਪਿਓਰ ਸਾਡੇ ਵਾਤਾਵਰਨ ਨਹੀਂ। ਆਪਾਂ ਨੂੰ ਤਾਂ ਯਾਰ ਪੰਜਾਬੀਆਂ ਨੂੰ ਤਾਂ ਲੋੜ ਹੀ ਨਹੀਂ ਸੀ ਭਰਾਵਾ।
ਉਹ ਨਹੀਂ ਨਹੀਂ, ਤੂੰ ਤਾਂ
ਪੰਜਾਬੀਆਂ ਨੂੰ ਲੋੜ ਹੀ ਨਹੀਂ ਸੀ, ਆਪਾਂ ਨੂੰ ਤਾਂ।
ਉਹ ਤੇਰਾ ਬੱਚ ਰੇ ਤੋਂ ਸਿਰ ਤੇ ਵੀ ਲਾ ਲੈ ਬੂਟਾ।
ਉਹ ਯਾਰ, ਹੋਰ ਫਿਰ ਹੁਣ ਆ ਜਿਹੜਾ ਸਾਰਾ ਆਪਣੇ ਕੋਲ ਖੁੱਲ੍ਹਾ ਡੁੱਲ੍ਹਾ ਮਾਹੌਲ ਹੈ ਨਾ, ਇਹਦਾ ਫਿਰ ਆਪਾਂ ਕਰੀਏ ਕੀ? ਆਪਾਂ ਹੁਣ ਸਾਰਾ ਪੱਕਾ ਤਾਂ ਨਹੀਂ ਕਰ ਸਕਦੇ ਯਾਰ। ਆਹ
ਲੜ ਜੂ ਕੋਈ ਸੱਪ ਸਵੇੜਾ ਤੇ ਜੰਗਲ ਬਣਾਇਆ ਪਿਆ। ਓਏ ਮੇਰੀ ਮੰਨੇ, ਤੂੰ ਮਾੜਾ ਸਾਫ਼ ਕਰ ਦੇ ਇਹਨੂੰ, ਵਧੀਆ ਰਹੇਗਾ।
ਕਰਦੇ ਬਾਈ, ਇਹ ਤੋਂ ਆਪਾਂ ਨੂੰ ਸਾਹ ਮਿਲਦੇ ਆ।
ਓਏ ਸਾਹ ਤਾਂ ਰੱਬ ਨੇ ਦੇਣੇ, ਇਹ ਥੋੜਾ ਦੇਣੇ ਨੇ। ਲੈ, ਸਾਹ ਮਿਲਦੇ ਆ, ਇਹ ਤਾਂ ਬੌਲਾ ਆ ਯਾਰ।
ਆਪ ਨੂੰ ਗੁਰੂ ਪਾਣੀ ਪਿਤਾ ਵਾਲਾ ਤੂੰ ਸ਼ਬਦ ਪੜ੍ਹਿਆ ਕਿ ਨਹੀਂ ਪੜ੍ਹਿਆ? ਕਿੰਨੇ ਗੁਰੂ ਘਰ ਦਾ ਤੂੰ?
ਓਏ ਸ਼ਬਦ ਮੈਂ ਸੁਣਦਾ, ਰੋਜ਼ ਹੀ ਸੁਣਦਾ ਮੈਂ, ਗੁਰਦੁਆਰੇ ਜਾਂਦਾ ਮੈਂ ਵੀ।
ਉਹ ਨਹੀਂ, ਇੱਕ ਸ਼ਬਦ ਹੋਰ ਲਿਖਿਆ ਹੋਇਆ। ਚੱਲ ਠੀਕ ਆ, ਜਾਨਾ ਰੋਜ਼ ਆਣਾ।
ਜਾਨਾ ਮੈਂ।
ਤੇ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਲਿਖਿਆ ਹੋਇਆ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੈ ਭਾਵੇਂ 100 ਗੇੜਾ ਆਵੋ ਜਾਓ। ਫਿਰ ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਵੀ ਲਿਖਿਆ ਹੋਇਆ।
ਓ ਯਾਰ ਹੁਣ ਯਾਰ ਜੇ ਮੈਂ ਨਹੀਂ ਪਾਠ ਕਰਦਾ ਹੁਣ ਤੂੰ ਤਾਂ ਮੈਨੂੰ ਬਾਣੀ ਚ ਉਲਝਾਈ ਜਾਂਦਾ ਯਾਰ, ਲੈ।
ਗੇੜੇ ਮਾਰਨ ਨਾਲ ਉਹ ਬਾਣੀ ਚ ਕਿਉਂ ਉਲਝਾਉਣਾ? ਉਹ ਬਾਣੀ ਦੇ ਵਿੱਚ ਲਿਖਿਆ ਹੋਇਆ।
ਮੈਂ ਮੰਨਿਆ ਮੈਂ ਗੁਰਦੁਆਰੇ ਜਾਂਦਾ ਯਾਰ, ਤੂੰ ਪਾਠ ਕਰਦਾ, ਠੀਕ ਆ, ਮੰਨ ਲੈਣਾ ਤੇਰੀ ਗੱਲ, ਪਰ ਨਹੀਂ, ਮੈਨੂੰ ਨਹੀਂ ਪਤਾ ਹੈਗਾ ਬਾਣੀ ਬਾਰੇ ਇੰਨਾ।
ਉਹ ਫਿਰ ਨਾਲੇ ਫਿਰ ਮੈਨੂੰ ਕਹਿੰਦਾ ਸੀ, ਤੂੰ ਹੀ ਕਹੀ ਜਾਂਦਾ, ਕਹਿੰਦਾ ਪੌਦੇ ਕਿਉਂ ਲਾਉਣਾ?
ਹੁਣ ਤੂੰ ਮੈਨੂੰ ਸ਼ਬਦ ਲਿਆ ਕਿਧਰੇ, ਮੈਂ
ਮੈਂ ਕਹਿੰਦਾ ਪੌਦੇ ਤਾਂ ਤਾਂ ਲਾਉਣਾ ਭਰਾਵਾ, ਗੁਰੂ ਨਾਨਕ ਪਾਤਸ਼ਾਹ ਦਾ ਸਾਨੂੰ ਬਚਨ ਹੈ।
ਆ ਮਸ਼ੀਨ ਦੀ ਲੈ ਕਣਕ ਇੱਧਰ ਵੀ ਲਾ ਦੇ, ਟਰੈਕਟਰ ਤੇ ਵੀ ਲਾ ਦੇ ਉਧਰ, ਟਰੈਕਟਰ ਤੇ ਵੀ ਲਾ ਦੇ, ਚੁੱਲ੍ਹੇ ਤੇ ਵੀ ਲਾ ਲਾ ਅੰਦਰ ਜਾ ਕੇ ਉਧਰ।
ਪਹਿਲਾਂ ਬਾਈ ਆਹ ਦੇਖੋ ਯਾਰ, ਸਾਰੇ ਵੀਡੀਓ ਦੇਖਦੇ ਹੋਣੇ ਤੁਸੀਂ, ਐਂ ਤਾਂ ਦੇਖੋ ਯਾਰ ਬਾਈ ਯਾਰ, ਆਹ ਚੀਜ਼ ਮੇਰੇ ਕੋਲੇ ਵਾਧੂ ਖੜੀ ਸੀ, ਠੀਕ ਹੈ, ਵਾਧੂ ਸੀ, ਮੈਂ ਕਬਾੜ 'ਚ ਵੇਚਣੀ। ਤੇ ਫਿਰ ਇਹ 'ਚ ਯਾਰ ਬਾਈ ਇਹ ਪੌਦੇ ਲਾ ਦੇ ਯਾਰ, ਫੁੱਲ ਲਾ ਦੇ ਯਾਰ, ਹੁਣ ਗਲਤ ਕੀ ਕਰਤਾ ਮੈਂ? ਮੈਂ ਗੁਨਾਹ ਕੀ ਕਰਤਾ ਬਾਈ? ਤੂੰ ਮੇਰੇ ਨਾਲ ਕਦੋਂ ਦਾ ਮੇਰੇ ਨਾਲ ਪਿੱਛੇ ਪਿਆ ਹੋਇਆ, ਮੈਨੂੰ ਐਂ ਤਾਂ ਦੱਸ ਦੇ ਮੈਂ ਤੇਰਾ ਬੁਰਾ ਕੀ ਕੀਤਾ? ਮੈਂ ਤਾਂ
ਓਏ ਬੁਰਾ ਨਹੀਂ, ਕੋਈ ਕੰਮ ਦਾ ਚੱਜ ਦਾ ਕੰਮ ਕਰ ਲੇ ਬੰਦਾ, ਇਹ ਕੀ ਕੰਮਾਂ ਚ ਕੰਮ ਆ ਤੂੰ? ਇਹ ਤਾਂ ਲੈ ਹਰੇਕ ਲਾ ਲੈਂਦਾ, ਚਾਰ ਬੂਟੇ ਘਰੇ ਲਾ ਕੇ ਹਰੇਕ ਐਂ ਬਣਦਾ ਜਿਵੇਂ ਬੂਟੇ ਲਾਤੇ।
ਉਹ ਬਾਈ ਫਿਰ ਮੈਂ ਗਲਤ ਕੀ ਕਰਦਾ? ਇਹ ਆਪਾਂ ਨੂੰ ਸਾਹ ਦਿੰਦੇ ਆ। ਚੱਲ ਠੀਕ ਆ, ਤੂੰ ਹਸਪਤਾਲ 'ਚ ਜਾਂਦਾ ਹੋਏਗਾ ਨਾ ਭਰਾਵਾ, ਹਸਪਤਾਲ 'ਚ ਆਪਾਂ ਸਾਰੇ ਜਾਂਦੇ ਆ ਨਾ, ਹਸਪਤਾਲ ਦੇ ਵਿੱਚ ਸਭ ਤੋਂ ਮਹਿੰਗੀ ਚੀਜ਼ ਕੀ ਆ?
ਮਹਿੰਗੀ ਤਾਂ ਦਵਾਈ ਆ ਉੱਥੇ, ਹੋਰ ਕੀ ਆ?
ਉਹ ਦਵਾਈ ਤਾਂ ਠੀਕ ਆ, ਦਵਾਈ ਤਾਂ ਤੂੰ 5000 ਦੀ ਲੈ ਲੇਗਾ, 10 ਦੀ, ਉਹ ਆਕਸੀਜਨ ਸਭ ਤੋਂ ਮਹਿੰਗੀ ਮਿਲਦੀ ਹੈ। ਜਦੋਂ ਨਾ ਤੂੰ ਐਮਰਜੈਂਸੀ ਦੇ ਵਿੱਚ ਕਦੇ ਗੇੜਾ ਮਾਰੀਂ, ਕਦੇ ਨਾ ਐਮਰਜੈਂਸੀ ਦੇ ਵਿੱਚ ਤੇਰਾ ਚੱਕਰ ਲੱਗਿਆ PGI ਕਦੇ, ਜਾਂ ਤੂੰ ਨਾ ਵੱਡੇ ਹਸਪਤਾਲਾਂ ਜਦੋਂ ਜਾਂਦੇ ਨਾ, ਲਿਸਟ ਸਭ ਤੋਂ ਵੱਡੀ ਜਿਹੜੇ ਮਹਿੰਗਾ ਨਾ ਇਲਾਜ ਆ, ਤੈਨੂੰ ਆਕਸੀਜਨ ਉਹਦੇ ਵਿੱਚ ਹੁੰਦੀ ਆ। ਆਹਾ ਨਾ ਜਿਹੜੇ ਆਹ ਸਾਨੂੰ ਵਿਚਾਰੇ, ਆਹਾ ਸਾਨੂੰ ਇਹ ਫ੍ਰੀ ਦੇਈ ਜਾਂਦੇ ਸੀ।
ਨਾ ਤੈਨੂੰ ਐ ਵੀ ਹੁਣ ਤੈਨੂੰ ਤੇਰੇ ਪੌਦੇ ਬਚਾ ਲੈਣਗੇ ਤੈਨੂੰ ਸਾਹ ਤੋਂ ਬਗੈਰ? ਓਏ ਬਚਾਉਣਾ ਤਾਂ ਰੱਬ ਆ, ਸਾਹ ਰੱਬ ਨੇ ਦੇਣਾ, ਪੌਦੇ ਥੋੜ੍ਹੀ ਦੇਣੇ ਆ।
ਇਹਨਾਂ 'ਚ ਹੈ।
ਉਹ ਇਹਨਾਂ ਚ ਰੱਬ ਲੈ।
ਰੱਬ ਇਹਨਾਂ 'ਚ ਜਿਹੜਾ ਆਪਾਂ ਕਹਿੰਦੇ ਸਰਬੱਤ ਦੇ ਭਲੇ ਦੀ ਆਪਾਂ ਮੰਗ ਤਾਂ ਕਰੀ ਜਾਂਦੇ ਆ, ਕਰੀ ਜਾਂਦੇ ਆ ਵੀ ਹਨਾ।
ਉਹਨਾਂ ਦੀ ਵੀ ਲਾ ਦੇ, ਉਹ ਮੈਸਾਂ ਦੀ ਵੀ ਲਾ ਦੇ, ਖੁਰਲੀਆਂ 'ਚ ਤਾਂ ਲਾ ਰੱਖੇ, ਮੈਸਾਂ ਦੀ ਵੀ ਲਾ ਦਿੰਦਾ ਹੁਣ। ਉਹਨਾਂ ਦੇ ਦੋ ਪੌਦੇ ਉਹਨੇ ਅੱਖਾਂ 'ਚ
ਮੈਂ ਤਾਂ ਭਰਾਵਾ ਲਾਉਂਗਾ, ਦੇਖ ਮੇਰੀ ਤਾਂ ਜ਼ਿੰਦਗੀ ਆ, ਮੈਨੂੰ ਤਾਂ ਇਹਨਾਂ ਬਿਨਾਂ ਸਰਦਾ ਨਹੀਂ। ਇੱਕ ਟਾਈਮ ਨਾ ਰੋਟੀ ਬਿਨਾਂ ਸਰ ਜੂਗਾ, ਕੋਈ ਗੱਲ ਨਹੀਂ ਭਰਾਵਾ, ਮੇਰਾ ਇਹਨਾਂ ਬਿਨਾਂ ਸਰਦਾ ਨਹੀਂ। ਜੋ ਮਰਜ਼ੀ ਕਹਿ, ਮੈਨੂੰ ਕਮਲਾ ਕਹਿ ਲਾ।
ਉਹ ਕਮਲਾ ਹੀ ਆ, ਹੋਰ ਸਿਆਣਾ ਥੋੜੀ ਆ ਤੂੰ। ਕਮਲਾ ਹੀ ਹੈਗਾ, ਕੋਈ ਥਾਂ ਛੱਡੀ ਤੇ ਲਾਉਣ ਵਾਲੀ ਪੌਦੇ?
ਹੋਰ ਫਿਰ
ਉਹ ਤੇਰੇ ਖੇਤ ਜਾ ਕੇ ਆਉਣਾ, ਉੱਥੇ ਦੇਖ ਕੇ ਆਉਣਾ ਮੈਂ।
ਆਪਾਂ ਕਹੀ ਜਾਂਦੇ ਆਪਾਂ ਇਹ ਕਹੀ ਜਾਂਦੇ ਆ ਨਾ, ਆਪਾਂ ਇਹ ਕਹਿੰਦੇ ਨੇ ਵੀ ਸਾਡੇ ਮਹਿੰਗੇ ਹੋਈ ਜਾਂਦੇ ਆ।
ਉੱਥੇ ਵੀ ਲਾਈ
ਆਪਾਂ ਕਹਿੰਦੇ ਆ ਨਾ ਸਾਡੇ ਫਲ ਫਰੂਟ ਮਹਿੰਗੇ ਹੋਈ ਜਾਂਦੇ। ਜਦੋਂ ਤੂੰ ਮੇਰੇ ਨਾਲ ਰੇਹੜੀ ਤੇ ਜਾਂਦਾ ਕਦੇ ਨਾ, ਆਪਾਂ ਮਾਰਕੀਟ ਗਏ ਸੀ ਕਦੇ।
ਹਾਂ, ਗਏ ਸੀ, ਮੈਨੂੰ ਪਤਾ।
ਉਦੋਂ ਤੂੰ ਕਹਿੰਦਾ ਸੀ ਬਾਈ ਬਾਹਲੇ ਮਹਿੰਗੇ ਹੋਏ ਪਏ ਆ। ਉਹ ਬਾਈ ਯਾਰ ਮਹਿੰਗੇ ਨਹੀਂ ਹੋਣਗੇ, ਹੋਰ ਕੀ ਹੋਊਗਾ? ਆਹ ਲੈ ਨਿੰਬੂ ਆ। ਹੁਣ ਆਹ ਜਿਹੜੇ ਆਹ ਫਰੂਟ ਵਾਲੇ ਬੂਟੇ ਆ, ਇਹ ਤਾਂ ਆਪਣੇ ਆਮ ਹੋ ਜਾਂਦੇ ਆ, ਕਿਉਂ ਨਹੀਂ ਲਾਉਂਦੇ? ਉਹ ਉਧਰ ਉਹ ਨਾਰ ਦੇ, ਠੀਕ ਆ, ਨਾਲੇ ਤਾਂ ਇਹ ਦਿੰਦੇ ਆ ਆਕਸੀਜਨ ਸਾਨੂੰ, ਉਹ ਆਹ ਸਾਡਾ ਸਾਹ ਆ ਨਾ ਜਿਹੜੇ ਸਾਡਾ ਸਰੀਰ ਚੱਲਦਾ। ਹੋਰ ਚੀਜ਼ਾਂ ਸਭ ਤੋਂ ਬਾਅਦ ਦੇ ਵਿੱਚ ਹੈ, ਪਹਿਲਾਂ ਮੁੱਢਲੀ ਲੋੜ ਭਰਾਵਾ ਸਾਡੀ ਆਕਸੀਜਨ ਹੈ। ਇਹਨੂੰ ਸਮਝ ਲਓ, ਜੇਕਰ ਆਪਾਂ ਨਾ ਚਾਹੁੰਦੇ ਆ ਆਪਣਾ ਭਲਾ ਚਾਹੁੰਦੇ, ਆਪਣਾ ਭਲਾ ਚਾਹੁੰਦੇ ਆ ਤੇ ਸਾਡੇ ਪੰਜਾਬ ਇੱਕ ਚੀਜ਼ ਸੋਚ, ਜਦੋਂ ਸਾਡੇ ਨਾ ਬਜ਼ੁਰਗ ਹੁੰਦੇ ਸੀ, ਉਹ ਕਿੰਨੇ ਤੰਦਰੁਸਤ ਹੁੰਦੇ ਸੀ।
ਉਹ ਬਾਈ ਖੁਰਾਕਾਂ ਖਾਂਦੇ ਸੀ।
ਉਹ ਖੁਰਾਕਾਂ ਤਾਂ ਖਾਂਦੇ ਸੀ ਬਾਈ, ਆਹ ਚੀਜ਼ ਵੀ ਤਾਂ ਬਾਹਲੀ ਸੀ ਉਦੋਂ, ਆਪਣੇ ਆਲੇ ਦੁਆਲੇ ਕਿੱਡੇ ਕਿੱਡੇ ਦਰਖਤ ਹੁੰਦੇ ਸੀ। ਹੁਣ ਨਾ ਆਪਾਂ ਬੋਹੜ ਛੱਡੇ ਆ, ਨਾ ਆਪਾਂ ਨਿੰਮ ਛੱਡੇ ਆ, ਨਾ ਉਹ ਨਾ ਕਿੱਕਰਾਂ ਨੇ। ਆਪਣੇ ਨੇੜੇ ਤੇੜੇ ਹੀ ਕਿੰਨੇ ਕਿੰਨੇ ਛੋਟੇ ਛੋਟੇ ਜੰਗਲ ਸੀਗੇ ਆਪਣੇ। ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਕਿੰਨੇ ਜੰਗਲ ਸੀ, ਉਦੋਂ ਬਿਮਾਰੀਆਂ ਨਹੀਂ ਸੀਗੀਆਂ। ਹੁਣ ਆਪਾਂ ਕਹੀ ਜਾਂਦੇ ਅਸੀਂ ਪੜ੍ਹੇ ਲਿਖੇ ਹੋ ਗਏ, ਪੜ੍ਹੇ ਲਿਖੇ ਤਾਂ ਆਪਾਂ ਤਾਂ ਹੋਈਏ ਜੇਕਰ ਆਪਣੇ ਬਿਮਾਰੀਆਂ ਨਾ ਹੋਣ। ਤੇਰਾ ਪੈਸਾ ਤਾਂ ਸਾਰਾ ਬਈ ਬਿਮਾਰੀਆਂ ਦੇ ਥਰੂ ਜਾਈ ਜਾਂਦਾ, ਕੀ ਕਰੇਂਗਾ? ਆਪਾਂ ਤੂੰ ਕਹਿਣਾ ਨਾ ਬਾਈ, ਮੈਨੂੰ ਕਹਿਣਾ ਵੀ ਤੂੰ ਕਮਾਈ ਨਹੀਂ ਕਰਦਾ। ਬਾਈ ਯਾਰ ਕਮਾਈ ਤਾਂ ਕਰ ਲਾਂਗੇ, ਪਰ ਜਿਹੜੇ ਹੁਣ ਹੋਰ ਕਮਾਈ ਕਰਦੇ ਆ, ਚੱਲ ਮੈਂ ਤਾਂ ਵਿਹਲਾ ਮੰਨ ਲਾ, ਮੈਨੂੰ ਤੁਸੀਂ ਵਿਹਲਾ ਕਹਿਤਾ, ਪਰ ਉਹ ਹੁਣ ਉਹ ਕਮਾਈ ਕਰਕੇ ਕਿੱਥੇ ਚੱਲ ਗਏ? ਹੋਰ ਦੁਨੀਆ ਦੇ ਕੋਈ ਪਲਾਟ ਤਾਂ ਨਹੀਂ ਲੈਤੇ ਕਿਸੇ ਨੇ ਬਾਈ, ਉਹ ਇੱਥੇ ਹੀ ਰਹਿੰਦੇ ਆ। ਮੈਂ ਕਹਿਣਾ ਵੀ ਜਿੰਨਾ ਇਹਦੇ ਨਾਲ ਬਾਈ ਸੁਬਾਹ ਸ਼ਾਮ ਇਹਦੇ ਵਿੱਚ ਆਈਦਾ, ਇਹਦੀ ਗੋਡੀ ਕਰੀਦੀ ਆ ਤੇ ਤਾਜ਼ੀ ਸਬਜ਼ੀ ਆਪਦੇ ਘਰੋਂ ਖਾਈਦੀ ਆ।
ਚੱਲ ਤੂੰ ਮੇਰੀ ਗੱਲ ਮੰਨ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨ ਲੂੰਗਾ।
ਹਾਂ ਬਾਈ।
ਇੱਕ ਪਿੰਡ 'ਚ ਬਣ ਜਾ ਮਾਲੀ, ਬਣ ਜਾ ਮਾਲੀ ਤੂੰ। ਸਾਰੇ ਪਿੰਡ 'ਚ ਲਾ ਦੇ, ਲਾ ਸਕਦਾ।
ਬਾਈ ਯਾਰ ਮੈਂ ਤਾਂ ਬਾਈ ਯਾਰ ਸਾਰੇ ਪੰਜਾਬ 'ਚ ਕੀ ਸਾਰੀ ਦੁਨੀਆ ਜਿੱਥੇ ਬਾਈ ਮੈਨੂੰ ਮੌਕਾ ਮਿਲੂ ਨਾ, ਮੈਂ ਤਾਂ ਜਿੱਥੇ ਵੀ ਧਾਰਮਿਕ ਸਥਾਨ ਤੇ ਜਾਂਦਾ, ਮੈਂ ਤਾਂ ਭਰਾਵਾ ਪੌਦੇ ਲਾਉਂ। ਮੈਨੂੰ ਦੇਖ ਕਮਲਾ ਕਹਿ ਲਾ, ਮੈਨੂੰ ਜੋ ਮਰਜ਼ੀ ਤੈਂ ਮੈਨੂੰ ਸਰਟੀਫਿਕੇਟ ਦੇਣਾ ਉਹ ਦੇ ਲਾ। ਬਾਈ ਮੇਰੀ ਤਾਂ ਇਹ ਜਿੰਦ ਜਾਨ ਹੈ ਹਨਾ, ਜਿਹੜੇ ਸਮਝ ਵਾਲੇ ਆ ਭਰਾਵਾ ਉਹ ਨਹੀਂ ਹਟਣਗੇ।
ਬਸ ਤੂੰ ਫਿਰ ਉਹੀ ਅਸੀਂ ਕਮਲੇ ਨਾਲ ਫਿਰ ਮਾਰਨ ਵਾਲਾ ਮੱਥਾ ਹੋਈ ਜਾਂਦਾ, ਕਹਿੰਦਾ ਮਰਜ਼ੀ ਮਾਰੀ ਜਾਓ।
ਫਿਰ ਹੁਣ ਭਰਾਵਾ ਮੈਂ ਆਪਦੇ ਕੋਲੋਂ ਤਾਂ ਕੋਈ ਸ਼ਬਦ ਨਹੀਂ ਪੜ੍ਹਦਾ, ਮੈਂ ਤਾਂ ਗੁਰਬਾਣੀ ਦੇ ਸ਼ਬਦ ਦੇ ਵਿੱਚੋਂ ਤੈਨੂੰ ਉਦਾਹਰਨਾਂ ਦੇਈ ਜਾਂਦਾ। ਗੁਰੂ ਕਹੀ ਜਾਂਦਾ ਵੀ ਰੋਜ਼ ਆਪਾਂ ਰੋਜ਼ ਸੁਬਹ ਸ਼ਾਮ ਸ਼ਬਦ ਜਿਹੜਾ ਪੜ੍ਹਦੇ ਆ ਬਾਈ ਯਾਰ।
ਅਸੀਂ ਵੀ ਮੰਨਦੇ ਆ, ਗੁਰੂ ਦੀ ਅਸੀਂ ਮੰਨਦੇ ਨਹੀਂ, ਰੋਜ਼ ਮੈਂ ਮੱਥਾ ਟੇਕ ਕੇ ਆਉਣਾ ਗੁਰਦੁਆਰੇ, ਰੋਜ਼ ਜਾਂਦਾ ਮੈਂ।
ਉਹ ਬਾਈ ਯਾਰ ਫਿਰ ਪਵਨ ਗੁਰੂ ਪਾਣੀ ਪਿਤਾ ਦਾ ਮੈਨੂੰ ਅਰਥ ਤਾਂ ਦੱਸ ਦੇ ਕੀ ਹੈ, ਪਵਨ ਗੁਰੂ ਕਿਹਨੂੰ ਕਿਹਾ ਹੋਇਆ ਹੈ ਗੁਰਬਾਣੀ ਦੇ ਵਿੱਚ? ਤੂੰ ਬਾਈ ਯਾਰ ਕਿਉਂ ਨਹੀਂ ਸਮਝਦਾ ਯਾਰ? ਬਾਈ ਤੇਰੇ ਮਗਰ ਪਰਿਵਾਰ ਵੀ ਹੋਊਗਾ, ਠੀਕ ਹੈ। ਤੂੰ ਇੱਕ ਦਿਨ ਯਾਦ ਰੱਖੀਂ ਮੇਰੀ ਗੱਲ, ਤੂੰ ਅੱਜ ਮੈਨੂੰ ਬੁਰਾ ਭਲਾ ਕਹਿੰਦਾ ਨਾ ਵੀ ਉਹ ਬਾਹਰ ਬਈ ਪੌਦੇ ਲਾਈ ਜਾਂਦਾ, ਜਿੱਥੇ ਵੀ ਜਾਨਾ ਬਈ ਪੌਦੇ ਲਾਇਆ ਹੋਣਾ। ਬਈ ਇੱਕ ਦਿਨ ਨਾ ਤੇਰਾ ਬੱਚਾ, ਅੱਜ ਜੇ ਤੈਨੂੰ ਅਹਿਸਾਸ ਨਹੀਂ ਨਾ, ਤੇਰਾ ਬੱਚਾ ਜਾ ਕੇ ਤੈਨੂੰ ਕਹੂਗਾ ਵੀ ਤੁਸੀਂ ਪੁਰਾਣਿਆਂ ਨੇ ਇੰਨੇ ਦਰਖਤ ਕੱਟੇ ਆ, ਜਿਹੜਾ ਤੁਸੀਂ ਵਾਤਾਵਰਨ ਦਾ ਤੁਸੀਂ ਘਾਣ ਕਰਤਾ, ਆਪਾਂ ਬਈ ਦੋਸ਼ੀ ਹੋਵਾਂਗੇ। ਜਿਹੜੀਆਂ ਇੰਨੀਆਂ ਭਿਆਨਕ ਬਿਮਾਰੀਆਂ ਹੁਣ ਹੋ ਰਹੀਆਂ ਨੇ ਨਾ ਪੈਦਾ, ਉਹਦੇ ਦੋਸ਼ੀ ਬਈ ਆਪਾਂ। ਗੁਰਬਾਣੀ ਦੇ ਵਿੱਚ ਸ਼ਬਦ ਲਿਖਿਆ ਹੋਇਆ, ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਗੁਰੂ ਸ਼ਬਦ ਗੁਰੂ ਹੈ ਨਾ ਜਿਹੜਾ ਸਾਡਾ, ਸਾਨੂੰ ਇਹ ਕਹਿੰਦਾ, ਉਹ ਕਿਉਂ ਦੋਸ਼ ਕਿਸੇ ਨੂੰ ਦੇਈ ਜਾਂਦੇ ਹੋ? ਫਰੀਦਾ ਜੇ ਤੂੰ ਅਕਲ ਲਤੀਫ, ਤਾਂ ਕਾਲੇ ਲੇਖ ਨਾ ਲੇਖ, ਆਪਨੜੇ ਗਿਰਬਾਨ ਮੈਂ ਸਿਰ ਨੀਵਾਂ ਕਰ ਦੇਖ। ਆਪਾਂ ਆਪਣੀ ਬੁੱਕਲ 'ਚ ਝਾਤੀ ਮਾਰੀਏ। ਆਪਾਂ ਕਹੀ ਜਾਂਦੇ ਨੇ ਵੀ ਸਾਡਾ ਪੰਜਾਬ ਕਿਸੇ ਨੇ ਵਿਗਾੜਤਾ, ਸਾਡਾ ਆਲਾ ਦੁਆਲਾ ਕਿਸੇ ਨੇ ਵਿਗਾੜਤਾ, ਸਾਡੀ ਜਵਾਨੀ ਵਿਗਾੜਤੀ, ਸਾਡਾ ਵਾਤਾਵਰਨ ਨਹੀਂ ਹੋ ਰਿਹਾ। ਉਹ ਬਾਈ ਯਾਰ, ਅਸੀਂ ਸਾਂਭਣਾ ਯਾਰ।
ਸਮਝ ਗਿਆ ਬਾਈ ਤੇਰੀ ਗੱਲ।
ਸਰਬੱਤ ਦੇ ਭਲੇ ਦੀ ਆਪਾਂ ਰੋਜ਼ ਅਰਦਾਸ ਕਰਦੇ ਨਾ
ਸੁਣ ਕੇ ਮੁੜਿਆ ਹੁਣ ਆਹ ਜਿਹੜੀ ਤੂੰ ਗੱਲਾਂ ਦੱਸੀਆਂ ਨਾ ਮੈਨੂੰ, ਬਾਣੀ ਚ ਦੇ ਅਰਥ, ਜਿਹੜੇ ਅਰਥ ਸਮਝਾਏ ਨੇ ਤੈਨੂੰ, ਇਹ ਗੱਲ ਮੇਰੇ ਪੱਲੇ ਪੈ ਗਈ।
ਪੱਲੇ ਪੈ ਗਈ ਬਾਈ।
ਬਾਈ ਮੈਨੂੰ ਮਾਫ ਮੈਥੋਂ ਗਲਤੀ ਹੋ ਗਈ, ਮੈਂ ਤੈਨੂੰ ਵੈਸੇ ਹੀ ਕਹਿ ਬੈਠਿਆ।
ਬਾਈ ਯਾਰ, ਧੰਨਵਾਦ।
ਮੈਂ ਤਾਂ ਊਂ ਗੱਲ ਕਰਦਾ ਸੀ ਬਾਈ, ਤੂੰ ਮੇਰੀ ਅੱਖਾਂ ਖੋਲ੍ਹਤੀਆਂ ਯਾਰ ਆਹ ਗੱਲ ਨਾਲ ਤਾਂ। ਮੈਂ ਵੀ ਚਾਰ ਬੂਟੇ ਹੋਰ ਲਾਉਂਗਾ ਜਾ ਕੇ ਹੁਣ।
ਆਸੇ ਭਰਾਵਾ, ਵੀਰ ਬਣਾ ਬਹੁਤ ਬੂਟੇ ਦੇ, ਮੈਂ ਤਾਂ ਯਾਰ ਤੇਰਾ ਯਾਰ ਸ਼ੁਕਰ ਕਿਵੇਂ ਕਰਾਂ ਯਾਰ। ਬਾਈ ਯਾਰ, ਤੂੰ ਤਾਂ ਯਾਰ ਮੇਰਾ ਵੀ ਮਨ ਜਿੱਤ ਲਿਆ।
ਮੈਂ ਵੀ ਲਾਊਂ ਬੂਟੇ, ਤੂੰ ਮੈਨੂੰ ਬੂਟੇ ਦੇ, ਆਪਾਂ ਹੋਰ ਵੀ ਲਾਵਾਂਗੇ ਯਾਰ।
ਬਾਈ ਯਾਰ, ਪਹਿਲੀ ਮੁੱਢਲੀ ਲੋੜ ਆ, ਬਸ ਇਹ ਆ, ਬੇਨਤੀ ਆ ਵੀ ਹਨਾ ਸਾਰੇ ਭਰਾਵਾਂ ਨੂੰ ਵੀ ਯਾਰ ਬੇਨਤੀ, ਪਹਿਲੀ ਮੁੱਢਲੀ ਲੋੜ ਸਰੀਰ ਦੀ ਆਕਸੀਜਨ, ਬਾਕੀ ਸਾਰਾ ਕੁਝ ਅਮੀਰੀ ਨਾ ਉਹ ਤਾਂ ਸਾਈਡ ਤੇ ਰਹਿ ਜਾਣੀ ਆ। ਇੱਕ ਪਾਸੇ ਪੂਰੀ ਦੁਨੀਆ ਦੀ ਦੌਲਤ, ਇੱਕ ਪਾਸੇ ਤੇਰੇ ਸਾਹ। ਭਰਾਵਾ, ਉਹ ਜ਼ਿਆਦਾ ਬੇਮੁੱਲੇ ਆ।
ਮੈਂ ਸਮਝ ਗਿਆ ਬਾਈ ਤੇਰੀ ਗੱਲ, ਬਸ ਮੈਂ ਪੌਦੇ ਲਾਉਂਗਾ।
ਲਾਵੇਂਗਾ ਬਾਈ?
ਪੱਕਾ ਲਾਊਂ ਬਾਈ, ਪੱਕਾ ਲਾਊਂਗਾ।
ਜਿਹੜੇ ਬਾਈ ਵੀਡੀਓ ਦੇਖਦੇ ਆ।
ਬਾਈ, ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਜਾਣੇ ਨਾ ਵੱਧ ਤੋਂ ਵੱਧ ਪੌਦੇ ਲਾਓ। ਤੇ ਜਿਹੜੀ ਅਸੀਂ ਵੀਡੀਓ ਬਣਾਈ ਹੈਗੀ, ਇਹ ਇੱਕ ਮੋਟੀਵੇਸ਼ਨ ਵਾਸਤੇ ਸੀਗੀ ਵੀ ਵੱਧ ਤੋਂ ਵੱਧ ਪੌਦੇ ਲਾਉਂਗੇ ਤਾਂ ਹੀ ਆਪਾਂ ਵਾਤਾਵਰਨ ਨੂੰ ਬਚਾ ਸਕਦੇ ਹਾਂਗੇ। ਬਾਕੀ ਅਸੀਂ ਵੀ ਆਪਣੇ ਲੈਵਲ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਥੇ ਜਿੱਥੇ ਅਸੀਂ ਪੌਦੇ ਲਾ ਸਕਦੇ ਹੋਈਏ, ਅਸੀਂ ਲਾ ਕੇ ਆਉਣੇ ਆਂਗੇ। ਬਾਈ ਜਸਵੀਰ ਹੈ ਵੀ ਬਹੁਤ ਪੌਦੇ ਲਾ ਰਿਹਾ ਹੈਗਾ, ਗੁਰੂ ਘਰ ਤੇ ਧਰਮ ਸਥਾਨਾਂ ਤੇ ਜਾ ਕੇ ਵੀ ਪੌਦੇ ਲਾ ਰਿਹਾ ਹੈਗਾ।
ਬਾਈ, ਆਪਾਂ ਪੌਦਿਆਂ ਦੇ ਜਿੱਥੇ ਹੋਰ ਲੰਗਰ ਲਾਉਂਦੇ ਆ ਨਾ, ਆਪਾਂ ਸਿਰਫ ਸਵਾਦ ਤੱਕ ਸੀਮਤ ਨਾ ਰਹੀਏ। ਆਪਾਂ ਨਾ ਉਹ ਗੁਰੂ ਦਾ ਜਿਹੜਾ ਸਿਧਾਂਤ ਹੈ, ਉਹਨੂੰ ਆਪਾਂ ਪੂਰੇ ਦੁਨੀਆ ਪੱਧਰ ਤੇ ਨਾ ਕੁਝ ਵਧੀਆ ਕਰਕੇ ਆਪਾਂ ਪੌਦੇ ਦੇ ਲੰਗਰ ਵੀ ਨਾਲ ਲਾਈਏ, ਜਿਹੜੇ ਸਾਡੀ ਮੁੱਢਲੀ ਲੋੜ ਆ ਹਨਾ, ਜਿਹੜਾ ਸਰਬੱਤ ਦਾ ਭਲਾ ਵੀ ਆਉਂਦਾ ਤੇ ਪੰਛੀ ਵੀ ਆਉਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕੁਝ ਖਾਣ ਨੂੰ ਮਿਲ ਜਾਂਦਾ ਤੇ ਬੈਠਣ ਨੂੰ ਜਗ੍ਹਾ ਮਿਲ ਜਾਂਦੀ।
ਹਾਂ, ਸਹੀ ਗੱਲ ਹੈ।
ਠੀਕ ਹੈ ਜੀ, ਧੰਨਵਾਦ।
ਬਾਕੀ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਜੇ ਵਧੀਆ ਲੱਗੀ ਵੀਡੀਓ ਤਾਂ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਵੀ ਸ਼ੇਅਰ ਕਰਿਓ ਬਾਈ। ਧੰਨਵਾਦ, thank you.